ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਇਹ ਮਲੋਟ ਦੇ ਵੀ ਰਹਿ ਜਾਂਦਾ ਤੇ ਗਿੱਦੜਬਾਹਾ ਵੀ ਇਹਦੇ ਨੇੜੇ ਹੈ। ਸੋ ਥਰਾਜ ਵਾਲਾ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਵੀਡੀਓ ਜਿਹੜੀ ਉਹ ਦਿਖਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਰੂਟੀਨ 'ਚ ਹੀ ਹੁੰਦੀਆਂ ਵਿਕਰੀ ਵਾਲੀਆਂ। ਅੱਜ ਕਾਫੀ ਸਾਰੇ ਨਗ ਦਿਖਾਊਂਗਾ, ਕੋਸ਼ਿਸ਼ ਰਹੂਗੀ ਜਿਹੜੇ ਤਿਆਰ ਪਸ਼ੂ ਹੈ, ਜਿਹੜੀਆਂ ਤਿਆਰ ਗਾਵਾਂ ਹੈ, ਸੂਣ ਦੇ ਨੇੜ ਹੈ ਜਾਂ ਹਵਾਨੇ ਇਹਨਾਂ ਨੇ ਸੋਹਣੇ ਬਣਾਏ ਵੇ ਆ, ਉਹ ਤੁਹਾਨੂੰ ਤੋਰ ਕੇ ਵੀ ਨਾਲ ਦਿਖਾ ਦਿਆਂਗੇ। ਬਾਕੀ ਕੁਛ ਕੱਚੀਆਂ ਵਹਿੜਾਂ ਇੱਥੇ ਹੈਗੀਆਂ ਜਿਹੜੀਆਂ ਦੀ ਡਿਟੇਲ ਵੀਡੀਓ 'ਚ ਲੈ ਲਾਂਗੇ। ਬਾਕੀ ਤੁਸੀਂ ਆ ਕੇ ਪਸ਼ੂ ਕੋਈ ਵੀ ਖਰੀਦਣਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਹੋਰਾਂ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਆਓ ਮਿਲੀਏ ਵੀਰ ਨੂੰ, ਸ਼ੁਰੂਆਤ ਕਰਾਂਗੇ ਜਿਹੜੀਆਂ ਵਹਿੜਾਂ ਗਾਵਾਂ ਜਿਹੜੀਆਂ ਬਿਲਕੁਲ ਹਾਜ਼ਰ ਦੀਂਦੀਆਂ, ਪਹਿਲੇ ਨੰਬਰਾਂ ਤੇ ਬੱਧੀਆਂ ਹੋਈਆਂ, ਉੱਥੋਂ ਤੇ ਲਾਸਟ ਤੱਕ ਆਉਂਦਿਆਂ ਆਉਂਦਿਆਂ ਤੁਹਾਨੂੰ ਟੋਟਲ ਇਹ 7 ਨਗ ਹੈ ਤੇ 7 ਹੀ ਦਿਖਾ ਦੇਣੇ ਆ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਫਿਰ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਕੋਲ ਆ ਕੇ ਦੇਖੋ ਤੇ ਆਪਦੀ ਤਸੱਲੀ ਕਰੋ ਜਿਹੜਾ ਵੀ ਨਗ ਤੁਸੀਂ ਖਰੀਦਣਾ ਚਾਹੁੰਦੇ ਆ। ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਗੁਰਤੇਜ ਸਿੰਘ ਬਾਈ ਜੀ, ਪਿੰਡ ਥਰਾਜ ਵਾਲਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਗੁਰਤੇਜ ਬਾਈ, ਹਰ ਰੋਜ਼ ਗਾਵਾਂ ਹੁੰਦੀਆਂ ਵਿਕਰੀ?
ਹਾਂ ਬਾਈ ਜੀ, ਹਰ ਰੋਜ਼ ਗਾਵਾਂ 10 12 ਗਾਵਾਂ।
ਅੱਜ ਆਪਾਂ 7 ਨਗ ਦਿਖਾਉਣੇ ਆ।
ਹਾਂ, 7 ਨਗ ਆ ਵੀਰੇ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਗੀ ਬਾਈ ਇਹ।
ਠੀਕ ਹੈ।
ਹਾਂਜੀ ਵੀਰੇ। ਇਹ ਬਸ ਦਿਨ ਬਾਈ 6-7 ਕਦੇ ਲੈਂਦੇ ਆ ਹਜੇ, ਦੱਸਣ ਮੁਤਾਬਕ ਲੈ ਜੂਗੀ 6-7 ਦਿਨ ਬੈਠ ਹਜੇ।
ਦਿਨ ਕਿੰਨੇ ਲੈ ਜੂ? ਰੇਟ ਕੀ ਰਹਿਣਾ ਇਹਦਾ ਬਾਈ?
ਰੇਟ ਬਾਈ ਜੀ 1,35,000 ਰਹੂਗਾ ਇਹਦਾ।
ਠੀਕ ਹੈ, ਖੁੱਲ ਗਏ ਬਾਈ ਨੂੰ।
ਤੋਰਿਓ।
ਦੋਸਤੋ 1,35,000 ਰੇਟ ਹੈ। ਸੂਆ ਇਹਨੇ ਦੂਜਾ ਸੂਣਾ ਹੈ, ਹਜੇ 6 ਦਿਨ ਲੈ ਸਕਦੀ ਹੈ।
ਫੁੱਲ ਵੱਡੀ ਹੈ ਵੀਰੇ, ਆਰਡਰ ਬਹੁਤ ਵਧੀਆ ਬਣਾਉਣਾ ਬੈਠ ਨੇ।
ਫੁੱਲ ਉੱਚੀ ਲੰਬੀ, ਪੂਰੇ ਵੱਡੇ ਕੱਦ ਕਾਠ ਦੀ ਹੈ। ਹਵਾਨੇ 'ਚ ਹਜੇ ਬਹੁਤ ਸਪੇਸ ਪਈ ਹੈ, ਕਾਫੀ ਹਵਾਨਾ ਭਰ ਜਾਣਾ ਇਹਨੇ। ਮੁੱਢ ਦੇ ਵਿੱਚ ਫੁੱਲ ਸਪੇਸ ਇਹਦੇ ਨਜ਼ਰ ਆਉਂਦੀ ਹੈ। ਮੋੜ ਲਿਓ ਬਈ। ਸੋ ਇਹ ਦੂਜਾ ਸੂਆ ਸੂੰਦੀ, 1,35,000 ਇਹਦਾ ਰੇਟ ਬਾਈ ਨੇ ਰੱਖਿਆ।
ਫੁੱਲ ਵੱਡੀ ਆ ਬਾਈ, ਕੋਈ ਵੀ ਐ ਨੀਗਾ ਵੀ ਛੋਟੀ ਬੈੜ ਨੀਗੀ।
ਠੀਕ ਹੈ, ਹਾਈਟ ਦੋਸਤੋ ਪੂਰੀ ਫੁੱਲ ਹੈ। ਵੈਸੇ ਵੀਡੀਓ 'ਚੋਂ ਜੱਜਮੈਂਟ ਤੁਹਾਨੂੰ ਹੋਈ ਜਾਣੀ ਹੈ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਹਵਾਨਾ ਖੁੱਚਾਂ ਤੋਂ ਉੱਤੇ ਹੀ ਹੈ ਤੇ ਮੁੱਢ ਚੋਂ ਹਜੇ ਸਪੇਸ ਬਹੁਤ ਪਈ ਹੈ। ਅੱਗੇ
ਹਜੇ ਕੱਚੀ ਆ ਬਾਈ, 6-7 ਦਿਨ ਬੈਠ ਨੇ ਲਏ ਨਾ, ਬਹੁਤ ਢਿੱਲ ਢੁੱਲ ਪਈ ਆ ਬੈਠ ਦੇ ਹਜੇ।
ਇਦੋਂ ਅੱਗੇ ਬਾਈ ਜਿਹੜੀ ਵੈੜ 2 ਨੰਬਰ ਤੇ ਹੈ।
ਇਹ ਪਹਿਲਾ ਸੂਆ ਵੀਰੇ ਵੱਛੀ, ਹਜੇ ਇਹਨੇ ਦੋ ਦੰਦ ਪੂਰੇ ਕਰਕੇ ਵੀਰੇ ਚਾਰ ਦੇ ਸਿੱਟੇ ਆ, ਚੱਕਣੇ ਹਜੇ ਬਾਕੀ ਆ।
ਠੀਕ ਹੈ, ਠੀਕ ਹੈ।
ਠੀਕ ਹੈ, ਹਜੇ ਇਹ 2-4 ਦਿਨ ਸੂਣ ਚ ਵੀ ਲੈ ਜੂਗੀ ਬਾਈ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਜੀ ਇਹਦਾ 1,35,000 ਦੀ ਵੱਛੀ ਦੇਵਾਂਗੇ ਇਹ ਆਪਾਂ।
ਠੀਕ ਹੈ, ਤੋਰੀ ਬਾਈ।
ਹਾਂਜੀ
ਦੋਸਤੋ 1.35 ਦੀ ਇਹ ਮਿਲਣੀ ਹੈ ਤੇ ਤਿਆਰੀ ਦੇਖਿਓ ਵੈੜ ਦੀ, ਦੋ ਦੰਦ ਕੰਪਲੀਟ ਹੈ, ਚੌਗ ਵਾਲੇ ਚੱਕਣੇ ਸ਼ੁਰੂ ਕਰਨੇ ਆ। ਮੰਨ ਲਓ ਤੁਸੀਂ ਹੁਣ ਇਹਨੂੰ ਚਾਰ ਦੰਦ ਹੀ ਮੰਨ ਸਕਦੇ ਹੋ। ਤਿਆਰੀ ਦੇਖੋ ਕਰਮ ਵਾਲੀ ਦੀ।
ਬਹੁਤ ਸੋਹਣੇ ਵੀਰੇ ਵੱਛੀ ਦਾ ਢੰਗ, ਸਰੀਰ ਸਰੂਰ ਬੜਾ ਚੰਗਾ ਜਿੰਨਾ ਵੀ ਆਖ ਦੋ।
ਸੋ
ਲੇਵਾ ਲੂਵਾ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ।
ਹਜੇ ਦਿਨ ਦੋ ਚਾਰ ਲੈ ਸਕਦੀ ਹੈ, ਤਿਆਰੀ ਬਹੁਤ ਚੰਗੀ ਕਰਮ ਵਾਲੀ ਨੇ, ਹੁਣੇ ਵੀ ਫੁੱਲ ਤਿਆਰ ਹੈ। ਜਿੰਨਾ ਹਵਾਨਾ ਪਿਛਾਂਹ ਦਿਸਦਾ ਹੈ ਤੂੰ ਡੂਢੇ ਵਾਂਗੂ ਹੋਊਗਾ ਵੀ ਅੱਗੋਂ ਵੀ ਤੁਹਾਨੂੰ ਹਵਾਨਾ ਇੰਨਾ ਹੀ ਦਿਸੂਗਾ।
ਫੇਸ ਫੂਸ ਬੜਾ ਚੰਗਾ ਵੀਰੇ ਵੱਛੀ ਦਾ।
ਸੋਹਣਾ ਸਟਰਕਚਰ ਹੈ, ਚੰਗੀ ਚਮਕ ਹੈ, ਸਭੀ ਵੀ ਸੋਹਣੀ ਹੈ। 1,35,000 ਦੀ ਵੈੜ, ਜਿਹਨੂੰ ਪਸੰਦ ਆਵੇ ਤਾਂ ਬਾਈ ਹੋਰਾਂ ਨੂੰ ਕਾਲ ਕਰ ਲਿਓ।
ਦੰਦ ਵੀਰੇ ਆਪਾਂ ਚੈੱਕ ਕਰਾ ਦਿੰਦੇ ਆ, ਇਹ ਨੀ ਗਾ ਵੀ ਅਗਲਾ ਦੰਦ ਭਰੀ ਨੂੰ ਆਖੀ ਜਾਊਗਾ ਖੀਰੀ ਦੋਂਦੀ ਚ ਹਨਾ।
ਠੀਕ ਹੈ। ਸੋ ਦੰਦਾਂ ਦੀ ਕਨਫਰਮ ਆ ਦੱਸੋ, ਵੀਡੀਓ 'ਚ ਤੁਹਾਨੂੰ ਦਿਖਾ ਵੀ ਦਿੰਦੇ।
ਕਰਵਾ ਦਿੰਦੇ ਆ ਚੈੱਕ ਮਾੜੇ ਦਾ।
ਸਹੀ ਹੈ ਬਈ। ਸੋ ਦੰਦ ਇਹਦੇ ਦੋ ਦੰਦ ਕੰਪਲੀਟ ਹੈ, ਚੌਗ ਵਾਲੇ ਚੱਕ ਰਹੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਗਾਂ ਖੜੀ ਹੈ।
ਇਹ ਦੂਜਾ ਸੂਆ ਬਾਈ, ਇਹਨੇ ਪਹਿਲੇ ਨੇ ਬਾਈ 27-28 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ,
ਹਾਂਜੀ, ਇਹਦੇ ਇੱਕ ਹਫ਼ਤਾ ਬਾਕੀ ਆ ਜੀ ਸੂਣ ਚ।
ਠੀਕ ਹੈ ਬਾਈ। ਕੀ ਰੇਟ ਰਹਿਣਾ ਇਹਦਾ?
ਹਾਂਜੀ, ਰੇਟ ਬਾਈ ਇਹਦੇ 1,25,000 ਰੁਪਇਆ ਲੈਣ ਦੇਣਾ।
ਖੋਲੀ ਬਈ, 1.25 ਲੱਖ ਦੀ ਦੱਸੋ, ਵੱਡੀ ਵੈੜ ਹੈ, ਫੁੱਲ ਵੱਡੀ ਗਾਂ, ਭਾਵੇਂ ਹੱਥੀਂ ਚੋਲੋ ਭਾਵੇਂ ਮਸ਼ੀਨ ਲਾ ਲਓ, ਥਣ ਵੀ ਇਦਾਂ ਦਾ। ਬਾਕੀ ਬੰਨ੍ਹ ਕੇ ਰੱਖਣੀ ਆ ਤਾਂ ਵੀ ਕੋਈ ਦਿੱਕਤ ਨਹੀਂ, ਤੇ ਜੇ ਖੁੱਲੀ ਛੱਡ ਲਓਗੇ ਏਡੀਆਂ ਗਾਵਾਂ ਦੁੱਧ ਬਹੁਤ ਕੱਢਦੀਆਂ। ਫੁੱਲ ਸਾਈਜ਼ ਇਹ ਗਾਂ, ਹਵਾਨਾ ਅੱਗੋਂ ਪਿੱਛੋਂ ਚੰਗਾ ਹੈ। ਫੇਸ ਇਹਦਾ ਦੇਖ ਲਓ ਤੁਸੀਂ।
ਫੁੱਲ ਵੱਡੀ ਆ ਬਾਈ, ਤਿਆਰੀ ਤੁਰੀ ਬਹੁਤ ਸੋਹਣੀ ਕਰੂਗੀ ਇਹ ਬੈੜ। ਘੱਟ ਤੋਂ ਘੱਟ 30 ਕਿਲੋ ਦੁੱਧ ਬੜੇ ਆਰਾਮ ਨਾਲ ਬੈੜ ਨੇ ਪਾਉਣਾ ਇਸਨੇ।
ਠੀਕ ਹੈ। ਸੋ ਹਜੇ ਹਫਤਾ ਬਾਕੀ, ਖੈਰ ਹੁਣ ਰਾਤ ਦੀ ਠੰਡ ਛੇਤੀ ਹੋਣ ਲੱਗ ਪੈਣੀ ਹੈ ਤੇ ਗਾਵਾਂ ਉਹਦੇ ਨਾਲ ਦੁੱਧ ਚੰਗਾ ਦਿੰਦੀਆਂ। ਇਹਦੀ ਵੀ ਅਗਾੜੀ ਚੰਗੀ ਭਰੀ ਵੀ ਹੈ, ਹਾਲਾਂਕਿ ਹਜੇ ਦਿਨ ਬਹੁਤ ਪਏ ਆ, ਪਰ ਬਹੁਤ ਲੰਬਾ ਹਵਾਨਾ ਅੱਗੇ।
ਬਾਕੀ ਹਜੇ ਬਥੇਰੀ ਬਾਨੀ ਬਾਈ, ਵੇਖ ਕਿੰਨੀ ਢਿੱਲ ਢੁੱਲ ਪਈ ਹੈ ਬੈੜ ਦੇ।
ਇਹ ਤੋਂ ਅੱਗੇ ਇੱਕ ਹੋਰ ਵੈੜ, ਇਹ ਵੀ ਹੱਥੀਂ ਚੁਆਈ ਵਾਲੇ ਥਣਾਂ ਵਾਲੀ ਹੈ। ਗੁਰਤੇਜ ਭਾਈ ਇਹਦਾ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਗੀ ਜਗਦੀਪ ਵੀਰੇ।
ਠੀਕ ਹੈ।
ਹਾਂਜੀ, ਦਿਨ ਇਹਦੇ ਬਾਈ 10 ਦਿਨ ਪਏ ਅੱਜ ਬੈੜ ਦੇ।
ਇਹ ਦਿਨ ਕਿੰਨੇ ਕੁ ਲੈ ਸਕਦੇ? ਠੀਕ ਹੈ।
ਹਾਂਜੀ, ਰੇਟ ਬਾਈ ਜੀ 1,15,000 ਦੀ ਬੈੜ ਦੇਵਾਂਗੇ ਆਪਾਂ।
ਇਹਦਾ ਰੇਟ ਕੀ ਰਹਿਣਾ ਪਿਆ ਜੀ? ਖੋਲੀ ਬਈ।
ਹਾਂਜੀ, ਬਹੁਤ ਸੋਹਣੀ ਤਿਆਰੀ ਕਰੂਗੀ ਬੈੜ ਜਿੰਨੀ ਵੀ ਆਖ ਦੋ। ਪੂਰਾ ਫਿਟਿੰਗ ਵਾਲਾ ਲੇਵਾ, ਬਰੀਕ ਬਰੂਕ ਕਿੰਨੀ, ਰੰਗ ਰੁੰਗ ਬੜਾ ਚੰਗਾ।
ਸਹੀ। ਸੋ 1,15,000, ਪੂਰਾ ਕੁਆਲਿਟੀ ਵਾਲਾ ਹਵਾਨਾ ਹੈ, ਹੱਥੀਂ ਚੁਆਈ ਵਾਲਾ ਥਣ। ਬਾਕੀ
ਦੁੱਧ ਵੀ ਵੱਛੀ ਬਾਈ 28-30 ਕਿਲੋ ਜਿਵੇਂ ਮਰਜ਼ੀ ਭਰਾ ਕੋਈ ਚੋਈ ਜਾਵੇ, ਇਹ ਨਹੀਂ ਗੱਲ ਵੀ।
ਬਰੀਕ ਚੰਗੀ ਹੈ ਦੱਸੋ, ਦੁੱਧ ਸੋਹਣਾ ਪਾਊਗੀ। 1.15 ਰੇਟ ਹੈ। ਦੋਨਾਂ ਪਾਸਿਓਂ ਇੱਕੋ ਜਿਹਾ ਹਵਾਨਾ, ਬਾਕੀ ਹਜੇ ਦਿਨ ਇਹਨੇ ਵੀ ਲੈ ਜਾਣੇ।
ਸਹੀ 10 ਦਿਨ ਪਏ ਵੀਰੇ ਹਜੇ ਦੇ।
ਠੀਕ ਹੈ।
ਹਾਂਜੀ,
ਸੋ ਅੱਗੇ ਵੀ ਜੇ ਕੋਈ ਵੀਰ ਸਾਂਭ ਲੂਗਾ ਤਾਂ 2 ਰੁਪਏ ਨਫਾ ਦੇਣ ਵਾਲੀਆਂ ਗਾਵਾਂ ਹੈ। ਭਾਅ ਇਸ ਤਰ੍ਹਾਂ ਦੇ ਬਾਈ ਨੇ ਕੀਤੇ ਆ। ਚਾਰ ਤੁਹਾਨੂੰ ਦਿਖਾਤੀਆਂ ਦੋਸਤੋ, ਤੇ ਪੰਜਵੇਂ ਨੰਬਰ ਤੇ ਇੱਕ ਬਹੁਤ ਸੋਹਣੀ ਗਾਂ ਖੜੀ ਹੈ। ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਬਾਈ। ਹਾਂ, ਇਹਦੇ ਹਜੇ 15 ਦਿਨ ਬੈਠਦੇ ਰਹਿੰਦੇ ਆ ਬਾਈ।
ਅੱਛਾ, 15 ਦਿਨ ਬਾਕੀ ਹੈ।
ਹਾਂਜੀ ਬਾਈ ਜੀ।
ਇਹਦਾ ਅੱਜ ਦਾ ਰੇਟ ਕੀ ਰੱਖਦੇ ਹੋ?
ਅੱਜ ਦਾ ਰੇਟ ਬਾਈ ਇਹਦਾ 1,10,000 ਰੁਪਇਆ।
ਠੀਕ ਹੈ, ਤੋਰ ਦਈਏ ਬਾਈ ਥੋੜਾ ਇਹਨੂੰ।
ਹਾਂਜੀ ਬਾਈ।
ਦੋਸਤੋ, 1,10,000 ਅੱਜ ਦਾ ਰੇਟ ਹੈ, 15 ਦਿਨ ਬਾਕੀ ਹੈ।
ਫੁੱਲ ਵੱਡੀ ਆ ਬਾਈ, ਐ ਕੱਚੀ ਜ਼ਰੂਰ ਹੈਗੀ ਆ, ਸਾਹਮਣੇ ਤਾਂ ਪੈਣੀ 10-15, ਪਰ ਬੈੜ ਬਹੁਤ ਚੰਗੀ ਆ ਵੀਰ।
15 ਦਿਨਾਂ ਨੂੰ ਨਫਾ ਦੇ ਜੂਗੀ। 1,10,000 ਅੱਜ ਦਾ ਰੇਟ ਹੈ। ਫਿਟਿੰਗ ਵਾਲਾ ਹਵਾਨਾ ਹੈ, ਪੂਰੀ ਲੰਬੀ ਉੱਚੀ ਸੋਹਣੀ ਕੱਦ ਕਾਠ ਵਾਲੀ ਵਹਿੜ ਹੈ। ਬਿਊਟੀ ਚੰਗੀ ਹੈ ਵਹਿੜ ਦੀ, ਬਾਕੀ ਬਰੀਡ ਕੁਆਲਿਟੀ ਵੀ ਚੰਗੀ ਦਿੰਦੀ ਹੈ। ਸੋ ਅਜੇ 15 ਦਿਨਾਂ ਦੀ ਕੱਚੀ ਹੈ। ਹਵਾਨਾ ਦਾ ਰੁੱਖ ਬਹੁਤ ਸੋਹਣਾ ਕਰਮ ਵਾਲੀ ਬਣਾ ਰਹੀ ਹੈ। ਇੱਕ ਹੋਰ ਇਦੋਂ ਅੱਗੇ ਕੱਚੀ ਗਾਂ ਤੁਹਾਨੂੰ ਦਿਖਾਉਣੇ ਆ।
ਇਹ ਵੀ ਦੂਜਾ ਸੂਆ ਸੂਗੀ ਬਾਈ, ਇਹਦੇ ਅੱਜ 17-18 ਦਿਨ ਬੈਠਦੇ ਰਹਿੰਦੇ ਆ।
ਠੀਕ ਹੈ।
ਹਾਂਜੀ, ਦੰਦਾਂ 'ਚ ਚਾਰ ਦੰਦ ਦਾ, ਛੇ ਦੇ ਚੱਕਣ ਲੱਗੀ ਆ ਬਾਈ ਇਹ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਇਹਦਾ ਅੱਜ 1,30,000 ਰੁਪਿਆ।
1,30,000।
ਹਾਂਜੀ ਬਾਈ।
ਠੀਕ ਹੈ।
ਹਾਂ, ਤਿਆਰੀ ਦਾ ਬਾਈ ਮੌਕੇ ਦਾ ਰੇਟ ਅਜੇ ਵੇਗੀ ਦਾ ਕਰਮ ਵਾਲੀ ਕਹਿਣਾ ਕੀ ਆ ਹਨਾ।
ਠੀਕ ਹੈ।
ਹਾਂ, ਬੈੜ ਵੱਡੀ ਬੁੱਢੀ ਬਥੇਰੀ ਆ ਬਾਈ, ਅਜੇ ਕੱਚੀ ਜ਼ਰੂਰ ਹੈਗੀ ਆ। ਕੁਆਲਿਟੀ ਕੁਆਲਿਟੀ ਫੁੱਲ ਆ।
ਹਵਾਨਾ ਹਜੇ ਦੋਸਤੋ ਢਿੱਲਾ ਦਿੰਦਾ। ਇਦੋਂ ਅੱਗੇ ਬਾਈ ਜਿਹੜੀ ਵੈੜ?
ਇਹ ਦੂਜਾ ਸੂਆ ਬਾਈ। ਇਹ ਲੈ ਜੂਗੀ ਹਜੇ ਹਫਤਾ 10 ਦਿਨ ਬੈੜ।
ਠੀਕ ਹੈ।
ਹਾਂਜੀ, 10 ਦਿਨ ਨੂੰ ਇਹਦੇ ਰਹਿੰਦੇ ਆ ਬੈੜ ਦੇ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਜੀ ਇਹ ਤਾਂ 90,000 ਰੁਪਿਆ ਲੈਣ ਦੇਣਾ ਜਮਾਂ।
ਠੀਕ ਹੈ। ਸੋ ਦੋਸਤੋ, 90,000 ਇਹਦਾ ਰੇਟ।
ਹਾਂਜੀ।
ਥਣ ਇਹਦੇ ਵੀ ਚੰਗੇ ਆ, ਹਵਾਨਾ ਵੀ ਇਹਦਾ ਸੋਹਣਾ ਬਣੂਗਾ।
24-25 ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂ ਬਾਈ, ਜੇ ਕਿਸੇ ਨੇ ਘਰੇ ਰੱਖਣਾ ਵੀਰ ਨੇ ਲੈਣੀ ਆ ਤਾਂ।
ਠੀਕ ਹੈ।
ਹਾਂਜੀ, ਥਣ ਤੁਹਾਨੂੰ ਬਹੁਤ ਸੋਹਣੇ ਹੱਥੀ ਚਵਾਈ ਵਾਲੇ। ਬਸ ਇੰਨਾ ਹੈਗਾ, ਕੱਚੀ ਜ਼ਰੂਰ ਹੈਗੀ 10 ਦਿਨ ਦੀ ਬਾਈ।
ਠੀਕ ਹੈ। ਸੋ ਉਹ ਜੇ ਭਾਅ ਵੀ ਵੱਧ ਸਿਰ ਹੈ, ਟਰਾਂਜੀਸ਼ਨ ਫੀਡ ਵਗੈਰਾ ਤੁਸੀਂ ਆਪਦੀ ਪਾ ਲਓਗੇ। 90,000 ਚ ਚੰਗੀ ਦੱਸੋ ਇਹ ਵੈੜ ਹੈ। ਥਣ ਬਹੁਤ ਸੋਹਣਾ, ਹੱਥੀਂ ਚੁਆਈ ਵਾਲਾ, ਪੂਰਾ ਮੁੱਠੀ ਦੀ ਚੁਆਈ ਵਾਲਾ ਦਿੰਦਾ। ਢਾਂਚਾ ਵੀ ਸੋਹਣਾ, ਚਮਕ ਵੀ ਚੰਗੀ ਹੈ। ਬਾਕੀ ਹਜੇ ਪੂਰਾ ਭਰੇ ਤੋਂ ਪਸ਼ੂ ਦਾ ਰੁੱਖ ਜਿਹੜਾ ਉਹ ਹੋਰ ਤਰ੍ਹਾਂ ਦਾ ਦਿਸਦਾ ਹੁੰਦਾ। ਸੋ ਅੱਜ ਦੀ ਜਿਹੜੀ ਵੀਡੀਓ ਸੀਗੀ, ਇਹਦੇ 'ਚ 7 ਗਾਵਾਂ ਵਿਕਾਊ ਸੀ। ਬਾਈ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ, ਪਤਾ ਲੱਗਾ ਵੀ 3 ਵਹਿੜਾਂ ਹੋਰ ਇੱਥੇ ਪਹੁੰਚ ਜਾਣਗੀਆਂ ਅੱਜ ਸ਼ਾਮ ਤੱਕ, ਖਰੀਦੀਆਂ ਹੋਈਆਂ। ਤੁਸੀਂ ਇੱਥੇ ਆ ਕੇ ਦੇਖੋ, ਜਿਹੜਾ ਨਗ ਤੁਹਾਨੂੰ ਚੰਗਾ ਲੱਗਦਾ। ਪਸ਼ੂ ਹਰ ਰੋਜ਼ ਨਵੇਂ ਆਉਂਦੇ ਆ, ਵਿਕ ਵੀ ਜਾਂਦੇ ਆ। ਸੋ ਤੁਸੀਂ ਤਸੱਲੀ ਕਰਕੇ ਖਰੀਦ ਲਓ ਜੀ। ਅੱਜ ਦੀ ਵੀਡੀਓ ਦੇ ਫਿਲਹਾਲ ਇਹ 7 ਨਗ ਸੀਗੇ ਜਿਹੜੇ ਤੁਹਾਨੂੰ ਮੈਂ ਵਿਖਾਉਣੇ ਸੀ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।